ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ Jagjeet Singh, ਟੀਮ ਲੱਖਾ ਸਿੰਘ ਸਿਧਾਣਾ, ਸਰਕਲ ਪ੍ਰਧਾਨ, ਰਾਮਾ ਮੰਡੀ।
ਕੀ ਕੀ ਗੱਲ ਹੋਈ ਇੱਥੇ ਹੁਣ?
ਇੱਥੇ ਕੱਲ ਜੋ ਆਪਾਂ ਨੂੰ ਜਾਣਕਾਰੀ ਮਿਲੀ ਹੈ, ਤਿੰਨ ਨੌਜਵਾਨਾਂ ਦੀ ਸੀਵਰੇਜ ਦੇ ਗੈਸ ਚੜ੍ਹਨ ਨਾਲ ਮੌਤ ਹੋ ਚੁੱਕੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਚੌਥਾ ਨੌਜਵਾਨ ਇੱਕ ਨਰੰਗ ਪਿੰਡ ਤੋਂ ਹੈ, ਕ੍ਰਿਸ਼ਨ ਕੁਮਾਰ, ਉਹ ਜੇਰੇ ਇਲਾਜ ਦੇ ਵਿੱਚ ਨੇ। ਪਰ ਇੱਥੇ ਜੋ ਵੀ ਕੁਝ ਆਪਾਂ ਦੇਖ ਰਹੇ ਹਾਂ, ਪ੍ਰਸ਼ਾਸਨ ਵਧਾ ਚੜਾ ਕੇ ਲਾ ਦਿੱਤਾ, ਪਰ ਜਿਹੜੇ ਇਨਸਾਫ ਪਸੰਦ ਲੋਕ ਹੈ ਉਹਨਾਂ ਨੂੰ ਇੱਕ ਸਾਈਡ ਤੇ ਬਿਠਾ ਦਿੱਤਾ ਹੈ। ਪਰ ਇਹਦੇ ਵਿੱਚ ਇੱਕ ਸੋਚਣ ਵਾਲੀ ਗੱਲ ਹੈ, ਇਹ ਜੇ ਅੱਜ ਇਹਨਾਂ ਨਾਲ ਹੋਇਆ ਤਾਂ ਕੱਲ ਨੂੰ ਮੇਰੇ ਘਰੇ ਵੀ ਆ ਸਕਦੀ ਹੈ ਇਹ ਅੱਗ, ਕਿਸੇ ਦੇ ਘਰੇ ਵੀ ਆ ਸਕਦੀ ਹੈ। ਇਹ ਗਰੀਬ ਮਜ਼ਦੂਰ ਜੋ ਲੋਕ ਇੱਥੇ ਦਿਹਾੜੀਆਂ ਕਰਦੇ ਨੇ, ਤੁਸੀਂ ਯਕੀਨ ਮੰਨੋ ਤੀਹ ਤੀਹ ਹਜ਼ਾਰ ਰੁਪਇਆ ਕੰਪਨੀਆਂ ਉੱਤੋਂ ਦਿੰਦੀਆਂ ਇਹਨਾਂ ਨੂੰ, ਪਰ ਇਹਨਾਂ ਦੇ ਖਾਤਿਆਂ 'ਚ ਸਿਰਫ ਦਸ ਹਜ਼ਾਰ ਬਾਰਾਂ ਹਜ਼ਾਰ ਆਉਂਦਾ ਹੈ। ਜੋ ਇਹ ਨੌਜਵਾਨ ਮਰੇ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਸੁਪਰਵਾਈਜ਼ਰ ਨਹੀਂ ਸੀ, ਇਹ ਸਿਰਫ ਹੈਲਪਰ ਦੇ ਤੌਰ ਤੇ ਕੰਮ ਕਰ ਰਹੇ ਸੀ ਅਤੇ ਇਹਨਾਂ ਨਾਲ ਰੋਜ਼ ਹੀ ਧੱਕਾ ਹੁੰਦਾ ਸੀ, ਜਿਹਦੇ ਕਾਰਨ ਇਹ ਵਿਚਾਰੇ ਆਪਣੀ ਜ਼ਿੰਦਗੀ ਨੂੰ ਤੋਬਾ ਕਰ ਗਏ ਹਨ।
ਕੀ ਗੱਲ ਹੋਈ ਹੈ ਹੁਣ? ਕੋਈ ਗੱਲ ਨੇੜੇ ਲੱਗੀ, ਕਿਸੇ ਨਾਲ ਗੱਲ ਹੋਈ?
ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਆਪਾਂ ਗੱਲ ਕੀਤੀ ਹੈ, ਉਹ ਸਾਨੂੰ ਕਹਿ ਰਹੇ ਹਨ ਸਾਨੂੰ ਲਾਊਡ ਸਪੀਕਰ ਲਾਉਣ ਤੋਂ ਮਨਾ ਕਰ ਰਹੇ ਹਨ ਅਤੇ ਜੋ ਕੰਪਨੀ ਹੈ, ਕੰਪਨੀ ਦਾ ਨਾਮ ਦੱਸੋ ਜੀ ਕੀ ਹੈ? ਨਿਮਸ ਕੰਪਨੀ ਹੈ। ਉਹ ਇਹਨਾਂ ਨੂੰ ਇਹ ਕਹਿ ਰਹੀ ਹੈ ਬਾਰ-ਬਾਰ ਵੀ ਤੁਸੀਂ ਮੀਡੀਆ ਨੂੰ ਬਿਆਨ ਨਾ ਦਿਓ, ਤੁਸੀਂ ਇੱਥੇ ਧਰਨਾ ਪ੍ਰਦਰਸ਼ਨ ਨਾ ਕਰੋ, ਅਸੀਂ ਤੁਹਾਡੀ ਅੰਦਰ ਖਾਤੇ ਸੈਟਿੰਗ ਕਰ ਦਿੰਦੇ ਹਾਂ। ਪਰ ਲੋਕੋ, ਜੇ ਅੱਜ ਆਪਾਂ ਚੁੱਪ ਹੋ ਗਏ, ਜੇ ਅੱਜ ਆਪਾਂ ਇਹ ਚੀਜ਼ਾਂ ਦੇ ਮਗਰ ਬਾਗੇ ਵੀ ਆਪਾਂ ਪ੍ਰਸ਼ਾਸਨ ਤੋਂ ਡਰ ਕੇ ਆਪਾਂ ਕੀ ਲੈਣਾ, ਆਪਾਂ ਕੀ ਲੈਣਾ, ਇਹ ਅੱਗ ਹਰ ਇੱਕ ਦੇ ਘਰੇ ਆਊਗੀ। ਜਿਹਦੇ ਕਾਰਨ ਤੁਸੀਂ ਬਾਹਲੀ ਦੂਰ ਨਾ ਜਾਓ, ਰਾਮਾ ਮੰਡੀ ਲਾ ਲਓ, ਉਹਦੀ ਜਿੰਨੀ ਆਬਾਦੀ ਸੀ ਇਸ ਰਾਮਾ ਰਿਫਾਈਨਰੀ ਲੱਗਣ ਨਾਲ ਦੁੱਗਣੀ ਤਿੱਗਣੀ ਹੋ ਗਈ। ਸਾਰੀਆਂ ਸੜਕਾਂ ਟੁੱਟ ਗਈਆਂ, ਸਾਰਾ ਸੀਵਰੇਜ ਸਿਸਟਮ ਫੇਲ ਹੈ, ਸਾਰੀਆਂ ਬਿਮਾਰੀਆਂ ਘਰ ਘਰ ਕੈਂਸਰ ਦੇਤਾ ਇਸ ਰਿਫਾਈਨਰੀ ਨੇ। ਪਰ ਆਪਾਂ ਫੇਰ ਵੀ ਚੁੱਪ ਹੈ। ਇੰਨੇ ਕੁ ਲੋਕ ਨਖਿੱਧ ਹੋ ਗਏ ਵੀ ਆਪਾਂ ਕਹਿੰਦੇ ਆ ਵੀ ਆਪਾਂ ਕੀ ਲੈਣਾ।
ਹੁਣ ਲਾ- ਮੰਗ ਕੀ ਹੈ? ਹੁਣ ਮੰਗ ਕੀ ਹੈ?
ਇਹਨਾਂ ਦੀ ਇਹੀ ਮੰਗ ਹੈ, ਜੋ ਇਹਨਾਂ ਦੇ ਇੱਕ ਤਾਂ ਇਹਨਾਂ ਦੀ ਇਹ ਮੁੱਖ ਮੰਗ ਇਹ ਹੈ ਵੀ ਇੱਕ ਪਰਚਾ ਕੱਟਿਆ ਜਾਵੇ ਇਸ ਕੰਪਨੀ ਦੇ ਵਿਰੁੱਧ, ਤਾਂ ਜੋ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਅਤੇ ਜੋ ਬਾਈ ਇੱਕ ਬੱਚੇ ਨੂੰ ਲੈ ਕੇ ਆਈ ਬਾਈ, ਉਹ ਹੁਣ ਆਹ ਬੱਚੇ ਦਾ ਕੀ ਕਸੂਰ ਹੈ? ਕੀ ਨਾਂ ਸੀ ਇਹਦੇ ਡੈਡੀ ਦਾ? ਅਸਤਰ ਅਲੀ ਦਾ ਇਹ ਬੇਟਾ ਹੈ। ਤੁਸੀਂ ਆਪ ਦੇਖੋ ਲੋਕੋ, ਊਂ ਤਾਂ ਆਪਾਂ ਕਹਿੰਦੇ ਨੇ ਸਾਡੇ ਜਥੇਬੰਦੀਆਂ ਵਾਲੇ ਆਪਾਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਪਰ ਇਸ ਨੂੰ ਇਨਸਾਫ ਦਿਵਾਉਣ ਲਈ ਕੌਣ ਕੌਣ ਖੜੂ ਇੱਥੇ? ਸੋ ਸਾਰੇ ਹੀ ਪੰਜਾਬੀਆਂ ਨੂੰ ਬੇਨਤੀ ਹੈ, ਇਕੱਠੇ ਹੋ ਜਾਓ ਤਾਂ ਜੋ ਆਪਾਂ ਇਹਨਾਂ ਦਾ ਗਰੀਬ ਪਰਿਵਾਰਾਂ ਦਾ ਸਾਥ ਦੇ ਸਕੀਏ ਅਤੇ ਬਣਦਾ ਹੱਕ
ਚਾਰ ਮਹੀਨਿਆਂ ਦਾ ਪੇਟ 'ਚ ਬੱਚਾ ਹੈ ਜੀ।
ਬਣਦਾ ਹੱਕ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।